ਸਤਿ ਸ੍ਰੀ ਅਕਾਲ ਜੀ। ਇੱਕ ਪਾਸੇ UK ਦਾ ਫਾਰਮਰ, ਵੱਡੀ ਜ਼ਮੀਨ, ਮਹਿੰਗੀਆਂ ਮਸ਼ੀਨਸ, ਗਵਰਨਮੈਂਟ ਸਪੋਰਟ, ਦੂਜੇ ਪਾਸੇ ਸਾਡਾ ਪੰਜਾਬੀ ਕਿਸਾਨ, ਜਾਨ ਮਾਰ ਕੇ ਮਿਹਨਤ, ਪਰ ਕਰਜ਼ੇ, ਟੈਨਸ਼ਨ ਤੇ ਮੰਡੀ ਤੇ ਡਿਪੈਂਡ ਜੀਵਨ। ਅੱਜ ਅਸੀਂ ਦੇਖਾਂਗੇ UK Farmer vs Punjabi ਕਿਸਾਨ ਕਿੰਨਾ ਅਰਨ ਕਰਦੇ ਨੇ, ਕਿਹੜੀ ਕ੍ਰੌਪ, ਖੇਤੀ, ਇਰੀਗੇਸ਼ਨ, ਸਿੰਚਾਈ ਸਿਸਟਮ, ਲੇਬਰ ਕਿਵੇਂ ਕੰਮ ਕਰਦੀ ਹੈ, ਸਪਲਾਈ ਚੇਨ ਕਿੱਥੇ ਤੱਕ ਜਾਂਦੀ ਹੈ, ਫੁੱਲ ਪੰਜਾਬੀ ਡਿਟੇਲ ਦੇ ਵਿੱਚ। ਤੇ ਆਖਰ ਵਿੱਚ ਮੈਂ ਆਪਣੀ ਓਨੈਸਟ ਸੋਚ ਵੀ ਸ਼ੇਅਰ ਕਰਾਂਗਾ ਕਿ ਇੰਡੀਆ ਦੇ ਕਿਸਾਨ UK ਤੋਂ ਕੀ ਸਿੱਖਦੇ ਨੇ। ਲਾਸਟ 'ਚ ਇੱਕ ਹੋਰ ਸੱਚ ਦੱਸਾਂਗਾ ਜੋ ਕਈਆਂ ਨੂੰ ਹਿਲਾ ਦੇਵੇਗਾ ਕਿ UK ਵਿੱਚ ਪੰਜਾਬੀ ਕਿਸਾਨ ਜਾਂ ਪੰਜਾਬੀ ਬੰਦੇ ਕਿਉਂ ਨਹੀਂ ਵੱਧ ਸਕੇ। ਜੇ ਤੁਸੀਂ ਕਿਸਾਨ ਫੈਮਿਲੀ ਤੋਂ ਆਉਂਦੇ ਹੋ, ਜੇ ਕਿਸੇ ਨੂੰ ਫਾਰਮਿੰਗ 'ਚ ਇੰਟਰਸਟ ਹੈ ਜਾਂ ਬਸ ਜਾਣਨਾ ਚਾਹੁੰਦੇ ਹੋ ਕਿ UK ਦਾ ਫਾਰਮਰ ਕਿੰਨਾ ਕਮਾਉਂਦਾ ਹੈ ਤੇ UK farming system ਕਿੱਦਾਂ ਚੱਲਦਾ ਹੈ, ਤੇ ਇਹ ਵੀਡੀਓ ਸਪੈਸ਼ਲੀ ਤੁਹਾਡੇ ਲਈ ਹੈ ਜੀ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, Flow Peacefully with Singh.
ਇਸ ਵਲੌਗ ਨੂੰ ਅੰਤ ਤੱਕ ਦੇਖ ਕੇ ਪੰਜਾਬੀ ਕਿਸਾਨ ਵੀ ਆਪਣੀ ਆਮਦਨ ਕਰ ਸਕਦਾ ਹੈ 50 ਲੱਖ ਪ੍ਰਤੀ ਸਾਲ।
ਸਭ ਤੋਂ ਪਹਿਲਾਂ ਗੱਲ ਕਰੀਏ ਲੈਂਡ ਦੀ। UK 'ਚ ਬਹੁਤ ਸਾਰੇ ਮੀਡੀਅਮ ਲੈਵਲ ਦੇ ਫਾਰਮਸ 100 ਤੋਂ 200 ਏਕੜ ਤੱਕ ਦੇ ਹੁੰਦੇ ਨੇ, ਕੋਈ ਇਸ ਤੋਂ ਛੋਟੇ ਤੇ ਕੁਝ ਇਸ ਤੋਂ ਬਹੁਤ ਵੱਡੇ। ਸਿਸਟਮ ਕੀ ਹੈ? ਹਰ ਫੀਲਡ ਦੀ ਬਾਉਂਡਰੀ ਜਾਂ ਵੱਟਾਂ ਫੈਂਸ ਜਾਂ ਹੈਜ ਨਾਲ ਬਣੀਆਂ ਹੁੰਦੀਆਂ ਨੇ। ਸੋਇਲ ਟੈਸਟ, ਮੈਪ ਤੇ ਕੰਪਿਊਟਰ 'ਚ ਸਾਰਾ ਰਿਕਾਰਡ ਹੁੰਦਾ ਹੈ। ਕਿੱਥੇ ਕਿਹੜੀ ਸਪਰੇਅ ਹੋਈ, ਕਿੰਨੀ ਫਰਟੀਲਾਈਜ਼ਰ ਪਾਈ। 4 ਤੋਂ 5 ਸਾਲ ਦੀ ਕ੍ਰੌਪ ਰੋਟੇਸ਼ਨ ਪ੍ਰੋਪਰਲੀ ਪਲਾਨ ਹੁੰਦੀ ਹੈ। ਟਿਪੀਕਲ ਜਿਹੜੀ ਰੋਟੇਸ਼ਨ ਹੁੰਦੀ ਹੈ ਜੋ ਬਦਲਦੇ ਨੇ ਇਹ ਖੇਤੀ ਨੂੰ, ਇੱਕ ਸਾਲ ਇੱਥੇ ਵੀਟ, ਜਿਹਨੂੰ ਕਣਕ ਕਹਿ ਦਿੰਦੇ ਨੇ, ਦੂਜੇ ਸਾਲ ਬਾਰਲੀ ਜਾਂ ਆਇਲ ਸੀਡ ਰੇਪ ਕਹਿੰਦੇ ਜਿਹਨੂੰ, ਉਹ ਲਾਉਂਦੇ ਨੇ, ਤੀਜੇ ਸਾਲ ਬੀਨਸ ਲਾ ਦਿੰਦੇ ਆ ਜਾਂ ਖਾਲੀ ਗਰਾਸ ਛੱਡ ਦਿੰਦੇ ਨੇ ਜਾਨਵਰਾਂ ਦੇ ਲਈ। ਪੰਜਾਬ 'ਚ ਬਹੁਤ ਜਗ੍ਹਾ ਅੱਜ ਵੀ ਆਪਾਂ ਦੇਖਦੇ ਹਾਂ ਇੱਕ ਹੀ ਦੋ ਕ੍ਰੌਪ ਸਾਈਕਲ ਚੱਲਦੀ ਹੈ, ਕਣਕ ਜਾਂ ਝੋਨਾ। ਇਸ ਨਾਲ ਗਰਾਊਂਡ ਵਾਟਰ ਡਰਾਊਨ ਹੋ ਗਿਆ, ਥੱਲੇ ਚਲਾ ਗਿਆ, ਮਿੱਟੀ ਵੀ ਹੌਲੀ ਹੌਲੀ ਕਮਜ਼ੋਰ ਹੋ ਰਹੀ ਹੈ। UK farmer long term ਸੋਚਦਾ ਹੈ, 4 ਤੋਂ 5 ਸਾਲ ਦੀ ਪਲੈਨਿੰਗ। ਸਾਡਾ ਪੰਜਾਬੀ ਕਿਸਾਨ ਅਕਸਰ ਮਜਬੂਰੀ 'ਚ ਸ਼ਾਰਟ ਟਰਮ ਸੋਚਦਾ ਹੈ ਕਿ ਇਸ ਸੀਜ਼ਨ 'ਚ ਲੋਨ ਕਿਵੇਂ ਭਰਨਾ ਹੈ, ਆੜ੍ਹਤੀਆਂ ਦੇ ਪੈਸੇ ਕਿੱਦਾਂ ਮੋੜਨੇ ਨੇ, ਕਿਸ਼ਤ ਕਿੱਦਾਂ ਦੇਣੀ ਹੈ, ਫਲਾਨਾ ਫਲਾਨਾ।
ਹੁਣ ਗੱਲ ਕਰਦੇ ਹਾਂ ਕ੍ਰੌਪਸ ਤੇ ਸੀਜ਼ਨ, ਯਾਨੀ ਕਿ ਕਿਹੜੀ ਫਸਲ ਕਿਹੜੇ ਮਹੀਨੇ। UK 'ਚ ਮੇਨ ਕ੍ਰੌਪਸ 'ਚ ਫਸਲਾਂ ਨੇ ਕਣਕ, ਬਾਰਲੀ ਜਿਹਨੂੰ ਜੌਂ ਕਹਿੰਦੇ ਨੇ, ਆਇਲ ਸੀਡ ਰੇਪ ਤਿਲਾਂ ਵਾਲੀ ਸਰ੍ਹੋਂ, ਓਟਸ ਜਈ ਜਿਹਨੂੰ ਕਹਿੰਦੇ ਨੇ, ਸ਼ੂਗਰ ਬੀਟ ਜਿਹਨੂੰ ਚੀਨੀ ਵਾਲੀ ਚੁਕੰਦਰ ਕਹਿ ਦਿੰਦੇ ਨੇ, ਪੋਟਾਟੋ ਆਲੂ ਅਤੇ ਜਾਨਵਰਾਂ ਲਈ ਇੱਥੇ ਘਾਹ ਅਤੇ ਗਰਾਸ ਛੱਡਿਆ ਹੁੰਦਾ। ਸੀਜ਼ਨ ਰਫਲੀ ਇਸ ਤਰ੍ਹਾਂ ਹੁੰਦੇ ਨੇ। ਆਟਮ ਜਿਹਨੂੰ ਪਤਝੜ ਕਹਿੰਦੇ ਨੇ, ਸਤੰਬਰ ਅਤੇ ਅਕਤੂਬਰ ਵਿੱਚ, ਉਦੋਂ ਕਣਕ, ਵੀਟ, ਰੇਪਸੀਡ, ਤਿਲਾਂ ਵਾਲੀ ਸਰ੍ਹੋਂ ਦੀ ਬਿਜਾਈ ਹੁੰਦੀ ਹੈ। ਵਿੰਟਰ ਸਰਦੀਆਂ ਦੇ ਵਿੱਚ ਫੀਲਡ ਗਰੀਨ ਰਹਿੰਦਾ ਹੈ, ਗਰੋਥ ਸਲੋ ਹੋ ਜਾਂਦੀ ਹੈ ਕਿਉਂਕਿ ਮੌਸਮ ਠੰਡਾ ਹੁੰਦਾ ਹੈ। ਅਤੇ ਸਪਰਿੰਗ ਜਦੋਂ ਬਸੰਤ ਆਉਂਦੀ ਹੈ, ਫਰਟੀਲਾਈਜ਼ਰ ਦਿੰਦੇ ਨੇ, ਸਪਰੇਅ ਕਰਦੇ ਨੇ ਅਤੇ ਕੁਝ ਜਿਹੜੀ ਸਪਰਿੰਗ ਕ੍ਰੌਪਸ ਨੇ ਉਹਨਾਂ ਦੀ ਬਿਜਾਈ ਹੁੰਦੀ ਹੈ। ਅਤੇ ਸਮਰ ਗਰਮੀ ਜੁਲਾਈ ਤੋਂ ਲੈ ਕੇ ਅਗਸਤ ਤੱਕ ਵੱਡਾ ਹਾਰਵੈਸਟਰ ਟਾਈਮ ਹੁੰਦਾ ਹੈ, ਵਾਢੀ ਹੁੰਦੀ ਹੈ ਅਤੇ ਕੰਬਾਈਨਾਂ ਜਿਹੜੀਆਂ ਨੇ ਫੁੱਲ ਸਪੀਡ 'ਤੇ ਹੁੰਦੀਆਂ ਨੇ। ਅਤੇ ਜੇ ਆਪਾਂ ਪੰਜਾਬ 'ਚ ਦੇਖੀਏ ਤਾਂ ਆਪਣੀ ਖਰੀਫ ਧਾਨ, ਰੱਬੀ ਵੀਟ ਜਾਂ ਕਣਕ ਹੁੰਦੀ ਹੈ। ਕੁਝ ਹਲਕਿਆਂ 'ਚ ਆਪਾਂ ਨੇ ਦੇਖਦੇ ਹਾਂ ਸ਼ੂਗਰ ਕੇਨ ਜਿਹਨੂੰ ਗੰਨਾ ਕਹਿੰਦੇ ਨੇ, ਕਮਾਦ, ਵੈਜੀਟੇਬਲ ਜਾਂ ਸਬਜ਼ੀਆਂ ਲਾ ਦਿੰਦੇ ਹਾਂ ਜਾਂ ਕਾਟਨ ਚੱਲਦੀ ਹੈ। ਫਰਕ ਕੀ ਹੈ? UK 'ਚ ਕ੍ਰੌਪ ਡਾਈਵਰਸਿਟੀ ਜ਼ਿਆਦਾ ਹੈ, ਯਾਨੀ ਕਿ ਖੇਤੀ ਵੱਖਰੇਪਨ ਬਹੁਤ ਜ਼ਿਆਦਾ ਹੈ ਅਤੇ ਪੈਸਾ ਜਿਹੜਾ ਹੈ ਉਹ ਡਿਫਰੈਂਟ ਸੋਰਸਿਸ ਤੋਂ ਆਉਂਦਾ ਨੇ। ਪੰਜਾਬ 'ਚ ਡਿਪੈਂਡੈਂਸੀ ਜਿਹੜੀ ਪੈਸੇ ਦੀ ਹੈ ਉਹ 2 ਤੋਂ 3 ਕ੍ਰੌਪ 'ਤੇ ਜ਼ਿਆਦਾ ਹੈ ਅਤੇ ਰਿਸਕ ਵੀ ਜ਼ਿਆਦਾ ਹੈ। ਜੇ ਪ੍ਰਾਈਜ਼ ਜਾਂ ਵੈਦਰ ਗਲਤ ਹੋ ਜਾਵੇ ਤਾਂ ਘਾਟੇ ਵਾਧੇ ਹੋ ਜਾਂਦੇ ਨੇ। ਹੁਣ ਜੇ ਆਪਾਂ ਇਰੀਗੇਸ਼ਨ ਜਾਂ ਸਿੰਚਾਈ ਦੀ ਗੱਲ ਕਰੀਏ, ਉਹਦੇ ਵਿੱਚ ਵੱਡਾ ਫਰਕ ਹੈ। UK 'ਚ ਬਹੁਤ ਫਾਰਮਿੰਗ ਰੇਨ ਫੈਡ ਹੁੰਦੀ ਹੈ, ਯਾਨੀ ਕਿ ਬਾਰਿਸ਼ ਤੋਂ ਰੈਗੂਲਰ ਪੈਂਦੀ ਹੈ ਇੱਥੇ, ਮੌਸਮ ਠੰਡਾ ਹੁੰਦਾ ਹੈ, ਵੈਪੋਰੇਸ਼ਨ ਘੱਟ ਹੁੰਦੀ ਹੈ। ਸਿਰਫ ਕੁਝ ਫਸਲਾਂ ਜਿਵੇਂ ਆਲੂ, ਸਬਜ਼ੀਆਂ ਐਕਸਟਰਾ ਪਾਣੀ ਲੈਂਦੀਆਂ ਨੇ। ਸਪ੍ਰਿੰਕਲ, ਫੁਹਾਰੇ ਜਾਂ ਬੂਮ ਸਿਸਟਮ ਨਾਲ ਇੱਥੇ ਸਿੰਚਾਈ ਹੁੰਦੀ ਹੈ। ਪੰਜਾਬ 'ਚ ਆਪਾਂ ਦੇਖਦੇ ਹਾਂ ਬੋਰ ਹੈ, ਇਲੈਕਟ੍ਰਿਕ ਮੋਟਰ ਨੇ, ਕਈ ਜਗ੍ਹਾ 'ਤੇ ਕੈਨਲ ਵਾਟਰ ਨੇ। ਗਰਾਊਂਡ ਵਾਟਰ ਪਹਿਲਾਂ ਹੀ ਬਹੁਤ ਹੇਠਾਂ ਹੈ, ਇਲੈਕਟ੍ਰੀਸਿਟੀ ਕੋਸਟ ਪਲੱਸ ਡੀਜ਼ਲ ਦੀ ਕੋਸਟ ਬਹੁਤ ਵੱਧ ਗਈ, ਮੋਟਰ ਰਿਪੇਅਰ, ਇਹ ਸਭ ਟੈਨਸ਼ਨ। ਲੈਸਨ ਇਹ ਹੈ ਕਿ ਪਾਣੀ ਨੂੰ ਸਮਝ ਕੇ ਯੂਜ਼ ਨਹੀਂ ਕਰਨਾ। ਜਿਵੇਂ UK 'ਚ government rules, planning, technology use ਕਰਕੇ ਵਾਟਰ ਸੇਵ ਕਰਦੀ ਹੈ, ਉੱਧਰ ਇੰਡੀਆ 'ਚ ਵੀ ਇਹ ਸਿਸਟਮ ਬਣਨਾ ਚਾਹੀਦਾ ਅਤੇ ਇਰੀਗੇਸ਼ਨ ਜਿਹੜੀ ਹੈ ਇਹ ਸਪ੍ਰਿੰਕਲ ਦੇ ਨਾਲ ਹੋਣੀ ਚਾਹੀਦੀ ਹੈ, ਜਿਹਦੇ ਨਾਲ ਗਰੋਥ ਵੱਧ ਜਾਂਦੀ ਹੈ।
Here we go.
Money, money, making crap for money, money, and money, money, making crap for money, money, yeah, 当他们都在说有钱才能做自我，掉入消费主义。
ਹੁਣ ਆ ਗੱਲ ਮਸ਼ੀਨਸ ਦੀ, ਜਿਹੜਾ ਸਭ ਤੋਂ ਫਲੈਸ਼ੀ ਪਾਰਟ ਹੈ। UK ਦੇ ਫਾਰਮ 'ਚ ਤੁਸੀਂ ਵੇਖੋਗੇ ਮਾਡਰਨ ਟਰੈਕਟਰ ਇਦਾਂ ਦੇ GPS system ਦੇ ਨਾਲ ਆਟੋ ਸਟੀਅਰਿੰਗ ਹੁੰਦੇ ਨੇ, ਵੱਡੇ ਵੱਡੇ ਕੰਬਾਈਨ ਹਾਰਵੈਸਟਰ ਹੁੰਦੇ ਨੇ, ਸੈਲਫ ਪ੍ਰੋਪੈਲਡ ਸਪਰੇਅਰ ਹੁੰਦੇ ਨੇ ਲੰਮਾ ਬੂਮ ਆਰਮ ਦੇ ਨਾਲ, ਬੇਲਰਸ ਹੁੰਦੇ ਨੇ। ਤੁਸੀਂ ਅੱਗੇ ਦੇਖੋਗੇ ਟੇਲ ਹੈਂਡਲਰਸ ਜਿਹਨੂੰ ਲੱਗੇ ਨੇ, ਜੋ ਬੇਲਸ ਨੂੰ ਤੇ ਪੈਲਟ ਨੂੰ ਉਠਾਉਂਦਾ ਨੇ। ਆ ਮਾਡਰਨ ਮਸ਼ੀਨਰੀਜ਼ ਹੁੰਦੀਆਂ ਨੇ ਸਪਰੇਅ ਕਰਨ ਦੇ ਲਈ। ਇਹ ਮਸ਼ੀਨਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਬਹੁਤ ਮਹਿੰਗੀਆਂ ਨੇ, ਇੱਕ ਇੱਕ ਦੀ ਲੱਖਾਂ ਪਾਉਂਡ ਕਾਸਟ ਹੁੰਦੀ ਹੈ। ਇਸ ਲਈ ਤੁਸੀਂ ਦੇਖੋਗੇ ਆ ਮਸ਼ੀਨਾਂ, ਹੈ ਨਾ, ਇਹ ਅਕਸਰ ਜਿਹੜਾ ਫਾਰਮ ਹੈ ਉਹ ਇੱਕ ਇੱਕ ਮਸ਼ੀਨ ਨਹੀਂ ਲੈਂਦਾ। ਬਹੁਤ ਜਗ੍ਹਾ ਤੇ ਕੰਟਰੈਕਟ ਸਿਸਟਮ ਚੱਲਦਾ। ਇੱਕ ਬੰਦਾ ਕੰਬਾਈਨ ਰੱਖਦਾ, ਜਿਵੇਂ ਇੰਡੀਆ 'ਚ ਵੀ ਹੁੰਦੀ ਹੈ, ਉਹ ਰੀਜਨ ਦੇ ਕਈ ਫਾਰਮਸ ਨੂੰ ਹਾਰਵੈਸਟਿੰਗ ਸਰਵਿਸ ਦਿੰਦਾ ਹੈ। ਪੇਮੈਂਟ ਜਿਹੜੀ ਹੁੰਦੀ ਹੈ ਪਰ ਏਕੜ ਤੇ ਪਰ ਘੰਟੇ ਦੇ ਹਿਸਾਬ ਨਾਲ ਹੁੰਦੀ ਹੈ। ਪੰਜਾਬ 'ਚ ਵੀ ਮਸ਼ੀਨਸ ਆ ਗਈਆਂ ਨੇ ਬੜੇ ਚਿਰ ਦੀਆਂ, ਕੰਬਾਈਨ ਨੇ, ਸੀਡ ਡਰਿਲ ਨੇ, ਹੈਪੀ ਸੀਡਰ ਨੇ, ਲੇਜ਼ਰ ਲੈਵਲਰ ਨੇ। ਪਰ ਪ੍ਰੋਬਲਮ ਕਦੇ-ਕਦੇ ਇਹ ਹੈ ਕਿ ਕਈ ਵਾਰ ਲੋਨ ਲੈ ਕੇ ਟਰੈਕਟਰ ਲੈ ਲਿਆ, ਪਰ ਯੂਜ਼ ਸਿਰਫ ਥੋੜ੍ਹਾ ਟਾਈਮ ਕੀਤਾ, ਜਾਂ ਜੋ ਪੈਸਾ ਆਇਆ ਵਾਢੀ ਤੋਂ ਉਹ ਵੀ ਵਰਤ ਲਿਆ, ਟਰੈਕਟਰ ਲੈ ਲਿਆ, ਕੋਈ ਸੰਦ ਲੈ ਲਿਆ, ਪਰ ਮੇਨਟੇਨੈਂਸ ਉਹਦੀ ਕੋਸਟ ਪੈ ਗਈ, ਪ੍ਰੋਪਰ ਸੈਟਿੰਗ, ਡੈਪਥ ਉਹ ਨਹੀਂ ਪਤਾ, ਸਪਰੇਅ ਕੈਲੀਬ੍ਰੇਸ਼ਨ ਤੇ ਫੁੱਲ ਧਿਆਨ ਨਹੀਂ ਦਿੱਤਾ ਜਾਂਦਾ। ਜਿਹੜਾ UK ਦਾ ਫਾਰਮਰ ਹੈ, ਉਹ ਮਸ਼ੀਨਸ ਨੂੰ ਬਿਜ਼ਨਸ ਟੂਲ ਮੰਨ ਕੇ ਯੂਜ਼ ਕਰਦਾ। ਹਰ ਆਵਰ ਦਾ ਕੋਸਟ, ਡੀਜ਼ਲ ਦੀ cost, wear and tear calculate ਕਰਦਾ ਹੈ। ਜੇ ਪੰਜਾਬੀ ਫਾਰਮਰ ਵੀ ਮਸ਼ੀਨਸ ਨੂੰ ਸ਼ੋਅ ਪੀਸ ਦੀ ਥਾਂ ਬਿਜ਼ਨਸ ਟੂਲ ਸਮਝ ਕੇ ਲਵੇ ਤਾਂ ਪ੍ਰੋਫਿਟ ਹੋਰ ਕਈ ਗੁਣਾ ਵੱਧ ਸਕਦਾ ਹੈ। ਹੁਣ ਸਭ ਤੋਂ ਗਰਮ ਸਵਾਲ, UK ਦਾ ਫਾਰਮਰ ਕਿੰਨਾ ਕਮਾਉਂਦਾ ਹੈ? ਐਗਜ਼ੈਕਟ ਨੰਬਰ ਹਰ ਫਾਰਮ ਦਾ ਵੱਖਰਾ ਹੁੰਦਾ ਹੈ, ਪਰ ਜੇ ਐਵਰੇਜ ਆਪਾਂ ਡਾਟਾ ਕੱਢਦੇ ਹਾਂ ਗਵਰਨਮੈਂਟ ਵੈਬਸਾਈਟ ਤੇ, ਤੇ 40 ਤੋਂ 50 ਲੱਖ ਰੁਪਈਆ ਸਾਲ ਦਾ ਇੱਕ ਛੋਟਾ ਫਾਰਮਰ ਕਮਾ ਲੈਂਦਾ ਹੈ। Land area, crop, market sale ਕਿਵੇਂ ਗਿਆ, ਉੱਤੇ ਵੀ ਡਿਪੈਂਡ ਕਰਦਾ ਹੈ। ਉਸ ਤੋਂ 40 ਤੋਂ 50 ਲੱਖ ਮਿਨੀਮਮ ਹੈ, ਉਸ ਤੋਂ ਵੱਧ ਵੀ ਚਲਾ ਜਾਂਦਾ ਹੈ। ਰਫ ਆਈਡੀਆ ਨਾਲ ਜੇ ਹੋਰ ਸਮਝੀਏ ਤੇ ਜਿਹੜਾ ਮੀਡੀਅਮ UK farmer ਹੈ, ਉਹ ਲੱਖਾਂ ਕਰੋੜਾਂ ਰੁਪਏ ਇਕੁਇਵਲੈਂਟ ਟਰਨਓਵਰ ਕਰ ਸਕਦਾ ਹੈ ਸਾਲ ਦੇ ਵਿੱਚ। ਪਰ diesel, seed, fertilizer, machines, labour, tax, ਇਹ ਸਭ ਕੱਟ ਕੇ ਨੈਟ ਪ੍ਰੋਫਿਟ ਥੋੜ੍ਹਾ ਥੱਲੇ ਚਲ ਜਾਂਦਾ ਹੈ, ਜਿੰਨਾ ਲੋਕ ਸੋਚਦੇ ਨੇ ਉਨਾ ਜ਼ਿਆਦਾ ਜਾਂਦਾ ਨਹੀਂ, ਪਰ ਐਵਰੇਜ 40 ਤੋਂ 50 ਲੱਖ ਰੁਪਈਆ ਇੱਕ ਛੋਟੇ ਤੋਂ ਛੋਟਾ ਫਾਰਮਰ ਕਮਾ ਲੈਂਦਾ ਹੈ। UK farmer ਨੂੰ ਹੈਲਪ ਵੀ ਮਿਲਦੀ ਹੈ, ਸਬਸਿਡੀ ਹੁੰਦੀ ਨੇ, ਸਪੋਰਟਸ ਪੇਮੈਂਟ ਨੇ, ਇਨਵਾਇਰਨਮੈਂਟ ਸਕੀਮਸ ਨੇ, ਲੈਂਡ ਸਟੀਵਰਡਸ਼ਿਪ ਨੇ, ਕ੍ਰੌਪ ਇੰਸ਼ੋਰੈਂਸ ਆਪਸ਼ਨ ਹੁੰਦੀ ਹੈ, ਇੰਸ਼ੋਰੈਂਸ ਕਰਾ ਸਕਦੇ ਨੇ, ਬਾਇਰ ਨਾਲ ਕਲੀਅਰ ਕੰਟੈਕਟ ਹੁੰਦਾ ਹੈ।
ਪੰਜਾਬੀ ਕਿਸਾਨ ਜੇ ਦੇਖੀਏ, ਬਹੁਤ ਸਾਰੇ 2 ਤੋਂ 5 ਏਕੜ ਵਾਲੇ ਛੋਟੇ ਫਾਰਮਰ ਹੁੰਦੇ ਨੇ। ਜ਼ਿਆਦਾਤਰ ਇਨਕਮ ਵੀਟ ਜਾਂ ਰਾਈਸ ਤੋਂ ਹੀ ਆਉਂਦੀ ਹੈ, ਜਿਹੜੀ MSP ਤੇ ਡਿਪੈਂਡ ਹੈ। ਸਾਈਡ ਇਨਕਮ ਡੇਅਰੀ ਜਾਂ ਲੇਬਰ ਜਾਂ ਕੁਝ ਸਬਜ਼ੀਆਂ ਤੇ। ਪ੍ਰੋਬਲਮ ਸਿਰਫ ਬੈਂਕ ਬੈਲੈਂਸ ਨਹੀਂ, ਅਨਸਰਟਨਟੀ ਹੈ। ਕੱਲ੍ਹ MSP ਕੀ ਹੋਵੇਗਾ, ਡੀਜ਼ਲ ਕਿੱਥੇ ਤੱਕ ਜਾਵੇਗਾ, ਬੱਚਿਆਂ ਨੂੰ ਬਾਹਰ ਭੇਜ ਦੇਣਾ ਜਾਂ ਉਹਨਾਂ ਨੇ ਇਹ ਜ਼ਮੀਨਦਾਰੀ ਕੰਮ ਛੱਡ ਦੇਣਾ, ਇਹ ਸਾਰਾ ਕੁਝ ਸੋਚਣ ਬਾਰੇ ਸੋਚਣਾ ਪੈਂਦਾ। ਤੇ UK ਦਾ ਸਿਸਟਮ ਵੀ ਪਰਫੈਕਟ ਨਹੀਂ ਹੈ, ਪਰ ਪਲੈਨਿੰਗ, ਇੰਸ਼ੋਰੈਂਸ, ਸਬਸਿਡੀ ਨਾਲ ਰਿਸਕ ਥੋੜ੍ਹਾ ਡਿਸਟਰੀਬਿਊਟ ਹੋ ਜਾਂਦਾ ਹੈ। ਹੁਣ ਗੱਲ ਲੇਬਰ ਦੀ। UK 'ਚ ਬਹੁਤ ਫਾਰਮ ਫੈਮਿਲੀ ਨੇ ਤੇ ਕੁਝ ਵਰਕਰ ਮਾਡਲ ਤੇ ਨੇ। ਪੀਕ ਸੀਜ਼ਨ 'ਚ ਜਿਵੇਂ ਹਾਰਵੈਸਟ ਜਾਂ ਜਦੋਂ ਆਪਾਂ ਜਾਂ ਪਲਾਂਟਿੰਗ 'ਚ ਸੀਜ਼ਨਲ ਵਰਕਰ ਯੂਰਪ ਜਾਂ ਈਸਟ ਯੂਰਪ ਜਾਂ ਹੋਰ ਕੰਟਰੀਜ਼ ਤੋਂ ਏਜੰਸੀਆਂ ਰਾਹੀਂ ਮਿਨੀਮਮ ਵੇਜ ਰੂਲ, ਅਕੋਮੋਡੇਸ਼ਨ ਦੇ ਨਾਲ ਆਉਂਦੇ ਨੇ। ਉਹ ਇੱਥੇ ਆ ਕੇ, ਆ ਦੇਖੋ, ਸਾਰੀ ਲੇਬਰ ਲੱਗੀ ਹੋਈ ਹੈ ਫਾਰਮ ਦੇ ਵਿੱਚ। ਇਹ ਆਲੂ ਪੁੱਟ ਰਹੇ ਨੇ, ਪਰ ਇਹ ਲੇਬਰ ਲੱਗੀ ਹੈ। ਇਹ ਯੂਰਪ ਤੋਂ ਆਉਂਦੀ ਹੈ ਸਪੈਸ਼ਲ ਵੀਜ਼ੇ ਤੇ, ਤੇ ਇੱਥੇ ਆ ਕੇ ਫਿਰ ਇਹਨਾਂ ਨੂੰ ਇਹ ਉਨੇ ਸਮੇਂ ਲਈ ਆ ਸਕਦੇ ਨੇ ਜਦੋਂ ਇਹ ਹਾਰਵੈਸਟਿੰਗ ਹੁੰਦੀ ਹੈ, ਤੇ ਜਦੋਂ ਬਿਜਾਈ ਹੁੰਦੀ ਹੈ ਉਦੋਂ ਆਉਂਦੇ ਨੇ, ਤੇ ਜਦੋਂ ਵੱਢਦੇ ਆ ਉਦੋਂ ਇਹ ਲੇਬਰ ਨੂੰ ਲੈ ਕੇ ਆਉਂਦੇ ਨੇ। ਲੋਕਲ ਲੇਬਰ ਵੀ ਮਿਲ ਜਾਂਦੀ ਹੈ, ਪਰ ਜ਼ਿਆਦਾ ਬਾਹਰੋਂ ਆਉਂਦੀ ਹੈ। ਉਹਨਾਂ ਦਾ ਕੋਈ ਹੋਰ ਸਿਸਟਮ ਹੈ, ਵੀਜ਼ਾ, ਉਹ ਥੋੜ੍ਹਾ ਈਜ਼ੀ ਹੋ ਜਾਂਦਾ ਫਾਰਮਾਂ ਨੂੰ ਅਕੋਮੋਡੇਟ ਕਰਨਾ। ਤੇ ਪੰਜਾਬ 'ਚ ਜੇ ਆਪਾਂ ਦੇਖੀਏ, ਇਨਫਾਰਮਲ ਲੇਬਰ ਸਿਸਟਮ ਹੈ, ਡੇਲੀ ਵੇਜ ਤੇ, ਦਿਹਾੜੀ ਤੇ ਹੈ, ਫਿਕਸ ਕੰਟਰੈਕਟ ਨਹੀਂ, ਸੇਫਟੀ ਵੀ ਘੱਟ ਹੈ। ਤੇ ਜੇ ਆਪਾਂ ਹੁਣ ਇਹਦੀ ਸਪਲਾਈ ਚੇਨ ਦੇਖੀਏ, ਵੀਟ ਵੇਚ ਕੇ ਮਿਲ, ਜਿਹੜੀ ਵੀਟ ਵਿਕਦੀ ਹੈ ਉਹ ਮਿਲ 'ਚ ਜਾਂਦੀ ਨੇ, ਗ੍ਰੇਨ ਮਰਚੈਂਟ ਨਾਲ ਸਿੱਧਾ ਕੰਟਰੈਕਟ ਹੈ। ਮਿਲਕ ਜਿਹੜਾ ਹੈ ਉਹ ਡੇਅਰੀ ਕੰਪਨੀਆਂ ਨੂੰ ਟੈਂਕਰ ਰਾਹੀਂ ਜਾਂਦਾ ਹੈ, ਤੇ ਜਿਹੜੇ ਵੈਜੀਟੇਬਲ ਹੈ ਇਹ ਡਾਇਰੈਕਟਲੀ ਸੁਪਰ ਮਾਰਕੀਟ, ਬਾਇਰ ਤੇ ਹੋਲਸੇਲਰ ਜਾਂ ਆਪਣੇ ਫਾਰਮ ਸ਼ਾਪ ਦੇ ਵਿੱਚ ਇਹ ਵੇਚਦੇ ਨੇ। ਪੰਜਾਬ 'ਚ ਜ਼ਿਆਦਾਤਰ ਕਿਸਾਨ ਮੰਡੀ ਤੇ ਆੜ੍ਹਤੀਆਂ ਨੂੰ ਵੇਚਦਾ ਹੈ। ਮਿਡਲਮੈਨ ਸਿਸਟਮ ਸਟਰੋਂਗ ਹੈ, ਡਾਇਰੈਕਟ ਕੰਜ਼ਿਊਮਰ ਤੱਕ ਪਹੁੰਚ ਘੱਟ ਹੈ। ਜਦੋਂ ਫਾਰਮਰ ਡਾਇਰੈਕਟ ਕੰਜ਼ਿਊਮਰ ਜਾਂ ਵੱਡੇ ਬਾਇਰ ਨਾਲ ਲਿੰਕ ਹੋ ਜਾਵੇ, ਆਟਾ, ਬ੍ਰੈਡ, ਆਟੇ ਦਾ ਬ੍ਰਾਂਡ ਕਰ ਸਕਦਾ ਹੈ, ਪਿਕਲ ਦਾ, ਅਚਾਰ ਦਾ ਬ੍ਰਾਂਡ, ਚਿਪਸ ਕਰ ਸਕਦਾ ਹੈ, cold press oil, pack food, ਉੱਥੇ ਪ੍ਰੋਫਿਟ ਜਿਹੜਾ ਹੈ ਉਹ ਹੋਰ ਬੂਸਟ ਹੋ ਸਕਦਾ ਹੈ। UK ਦੇ ਬਹੁਤ ਫਾਰਮ ਇਹੀ ਕਰਦੇ ਨੇ, ਚੀਜ਼, ਜੂਸ, ਆਟਾ, ice cream, farm cafe, farm shop, land same। ਪਰ ਜੇ ਦੇਖਿਆ ਜਾਵੇ ਇਹ ਸਾਰਾ ਕੁਛ ਇਹ ਇੱਦਾਂ ਆਪਣੇ ਬ੍ਰਾਂਡ ਨਾਲ ਕਰਦੇ ਨੇ। ਲੈਂਡ ਜਿਹੜੀ ਹੈ ਇਹ ਸੇਮ ਹੈ, ਪਰ ਇਨਕਮ ਵੱਧ ਜਾਂਦੀ ਹੈ।
ਲਾਈਫ ਸਟਾਈਲ 'ਚ ਕੀ ਵੱਡਾ ਫਰਕ ਹੈ? UK Farmer ਅਕਸਰ ਇੱਦਾਂ ਦੇ ਡਿਟੈਚ ਹਾਊਸ, ਖੇਤ ਦੇ ਵਿੱਚ ਰਹਿੰਦਾ ਹੈ। ਮਾਡਰਨ ਕਿਚਨ, ਕਾਰ, ਟਰੈਕਟਰ, ਸਾਲ ਦੀਆਂ ਇੱਕ ਦੋ ਛੁੱਟੀਆਂ, ਬੱਚਿਆਂ ਦੀ ਐਜੂਕੇਸ਼ਨ ਤੇ ਫੋਕਸ, ਮੈਂਟਲ ਹੈਲਥ ਲਈ GP, counsellor, support line available ਹੈ। ਪੰਜਾਬੀ ਕਿਸਾਨ ਸਟਰੋਂਗ ਜੁਆਇੰਟ ਫੈਮਿਲੀਜ਼ ਨੇ, ਰਿਲੇਟਿਵ ਨੇ, ਨੇਬਰ ਸਪੋਰਟ ਹੁੰਦੇ ਨੇ, ਗੁਰਦੁਆਰਾ ਹੈ, ਲੰਗਰ ਹੈ, ਕਮਿਊਨਿਟੀ ਲਾਈਫ ਹੈ, ਬਹੁਤ ਸੋਲਿਡ ਹੈ। ਪਰ ਟੈਨਸ਼ਨਸ, ਲੋਨ ਜਿਹੜੀਆਂ ਲੈਣਾ, ਵੈਦਰ ਦਾ, ਕ੍ਰੌਪ ਫੇਲੀਅਰ, ਵਿਆਹਾਂ ਦੇ ਖਰਚੇ, ਡੌਰੀ ਦੇ ਪ੍ਰੈਸ਼ਰ ਬੜੇ ਹੋ ਜਾਂਦੇ ਨੇ। UK 'ਚ ਫਾਰਮਰ ਨੂੰ ਸੁਸਾਇਟੀ ਬਿਜ਼ਨਸ ਵਾਂਗ ਵੇਖਦੀ ਹੈ। ਪੰਜਾਬ 'ਚ ਬਹੁਤ ਵਾਰ ਫਾਰਮਰ ਨੂੰ ਸਿਰਫ ਗਰੀਬ ਕਿਸਾਨ ਇਮੇਜ 'ਚ ਦੇਖਿਆ ਜਾਂਦਾ ਹੈ। ਜੇ ਅਸੀਂ ਮਾਈਂਡਸੈਟ ਚੇਂਜ ਕਰੀਏ, ਕਿਸਾਨ ਨੂੰ ਪ੍ਰੋਫੈਸ਼ਨਲ ਪਲੱਸ ਬਿਜ਼ਨਸ ਮੰਨ ਕੇ ਯੰਗਸਟਰ ਨੂੰ ਮੈਨੇਜਮੈਂਟ, ਮਾਰਕੀਟਿੰਗ, ਟੈਕਨੋਲੋਜੀ ਸਿਖਾਈਏ, ਤਾਂ ਉਹ ਸੇਮ ਲੈਂਡ ਤੋਂ ਵੀ ਜ਼ਿਆਦਾ ਕਮਾ ਸਕਦੇ ਨੇ। ਹੁਣ ਗੱਲ ਕਰੀਏ ਪੰਜਾਬੀ ਕਿਸਾਨ ਇਨ UK ਬਾਰੇ। ਪੰਜਾਬੀ ਕਿਸਾਨ ਅਮਰੀਕਾ, ਕੈਨੇਡਾ, ਆਸਟ੍ਰੇਲੀਆ 'ਚ ਬਹੁਤ ਵੱਧ ਖੇਤੀ ਕਰਦੇ ਨੇ, ਪਰ ਇੰਗਲੈਂਡ 'ਚ ਗਿਣਤੀ 'ਚ ਹੀ ਨੇ। ਵੱਡਾ ਰੀਜ਼ਨ ਹੈ, ਇੱਥੇ ਜ਼ਮੀਨ ਬਹੁਤ ਮਹਿੰਗੀ ਹੈ, ਪੁਰਾਣੇ ਵੱਡੇ ਫਾਰਮਸ ਆਲਰੇਡੀ ਸੈਟਲ ਨੇ ਤੇ ਨਵੇਂ ਬੰਦੇ ਲਈ ਫਾਰਮ ਖਰੀਦਣਾ ਤੇ ਲੰਮੇ ਟਾਈਮ ਲਈ ਲੀਜ਼ ਲੈਣਾ ਬਹੁਤ ਔਖਾ ਹੈ। UK 'ਚ ਪੰਜਾਬੀ ਜ਼ਿਆਦਾਤਰ ਸਿਟੀ ਜੌਬ ਤੇ ਬਿਜ਼ਨਸ ਵਾਲਾ ਹੈ, ਟੈਕਸੀ, ਕੰਸਟਰਕਸ਼ਨ, ਸ਼ਾਪ, ਟਰਾਂਸਪੋਰਟ। ਉਹੀ ਟਾਈਮ ਤੇ ਜਿਹੜੇ ਪੰਜਾਬੀ ਆਸਟ੍ਰੇਲੀਆ, ਅਮਰੀਕਾ ਜਾਂ ਕੈਨੇਡਾ ਗਏ, ਉੱਥੇ ਵੱਡੀ ਵੱਡੀ ਜ਼ਮੀਨਾਂ ਮਿਲ ਗਈ, ਫਾਰਮ ਚੀਪ ਸਨ, ਇਸ ਲਈ ਉੱਥੇ ਫਾਰਮਿੰਗ ਕਮਿਊਨਿਟੀ ਸਟਰੋਂਗ ਬਣ ਗਈ। ਪਰ ਇੱਥੇ ਇੰਗਲੈਂਡ 'ਚ ਫਾਰਮਲੈਂਡ ਆਲਰੇਡੀ ਇੰਗਲਿਸ਼ ਫੈਮਿਲੀਜ਼ ਦੇ ਹੱਥ 'ਚ ਸੀ। ਦੂਜਾ ਰੀਜ਼ਨ ਹੈ ਰੂਲਸ ਤੇ ਵੀਜ਼ਾ ਸਿਸਟਮ। UK 'ਚ ਐਗਰੀਕਲਚਰ 'ਚ ਆ ਕੇ ਡਾਇਰੈਕਟ ਫਾਰਮ ਖਰੀਦਣਾ, ਮਸ਼ੀਨਾਂ ਲੈਣਾ, ਵਰਕਰਸ ਰੱਖਣਾ, ਇਹ ਸਭ ਲਈ ਬਹੁਤ ਪੈਸਾ ਚਾਹੀਦਾ। ਇਸ ਕਰਕੇ ਇੱਥੇ ਜ਼ਿਆਦਾ ਪੰਜਾਬੀ ਜੌਬ ਕਰਦੇ ਨੇ ਜਾਂ ਕੰਸਟਰਕਸ਼ਨ 'ਚ ਨੇ ਤੇ ਹੋਰ ਆਪਣੇ ਬਿਜ਼ਨਸ ਨੇ, ਤੇ ਖੇਤੀ ਜਿਹੜੀ ਹੈ ਉਹ ਆਸਟ੍ਰੇਲੀਆ ਤੇ ਅਮਰੀਕਾ ਵਾਂਗ ਇੱਥੇ ਆਪਣੀ ਬਣ ਨਹੀਂ ਸਕੀ।
ਸੋ ਜੀ, ਇਹ ਸੀ UK Farmers versus Punjabi ਕਿਸਾਨ ਦੀ comparison, land, machines, money, labour, supply chain ਤੇ ਲਾਈਫ ਸਟਾਈਲ ਤੱਕ। ਮੇਰੇ ਹਿਸਾਬ ਨਾਲ UK ਤੋਂ ਸਭ ਤੋਂ ਵੱਡਾ ਲੈਸਨ ਇਹ ਹੈ, ਸਭ ਤੋਂ ਪਹਿਲਾਂ ਪਲੈਨਿੰਗ, 4 ਤੋਂ 5 ਸਾਲ ਦੀ ਕ੍ਰੌਪ ਰੋਟੇਸ਼ਨ ਤੇ ਸੋਇਲ ਹੈਲਥ ਬਹੁਤ ਜ਼ਰੂਰੀ ਹੈ। ਦੂਜੇ ਨੰਬਰ ਤੇ ਡਾਟਾ, ਹਰ ਏਕੜ ਦਾ ਕਾਸਟ, ਡੀਜ਼ਲ, ਲੇਬਰ ਕੈਲਕੂਲੇਟ ਕਰਨਾ ਤੇ ਡਾਇਰੈਕਟ ਮਾਰਕੀਟ, ਜਿੰਨਾ ਹੋ ਸਕੇ ਮਿਡਲਮੈਨ ਨੂੰ ਕੱਟ ਕਰੋ ਤੇ ਡਾਇਰੈਕਟ ਮਾਰਕੀਟ 'ਚ ਕੰਟੈਕਟ ਬਣਾਓ। ਤੇ ਸਭ ਤੋਂ ਵੱਡੀ ਗੱਲ, ਸੈਲਫ ਰਿਸਪੈਕਟ। ਕਿਸਾਨੀ ਨੂੰ ਛੋਟੀ ਚੀਜ਼ ਨਾ ਸਮਝ ਕੇ ਫੁੱਲ ਬਿਜ਼ਨਸ ਮਾਈਂਡ ਨਾਲ ਕਰਨੀ ਹੈ। ਸਾਡਾ ਪੰਜਾਬ ਦੇਖੋ, ਦੁਨੀਆ ਨੂੰ ਰੋਟੀ ਖਵਾਉਂਦਾ ਹੈ। ਜੇ ਅਸੀਂ ਟੈਕਨੋਲੋਜੀ, ਐਜੂਕੇਸ਼ਨ ਤੇ ਪਲੈਨਿੰਗ ਨੂੰ ਐਡ ਕਰ ਲਈਏ ਤੇ ਸਾਡੇ ਕਿਸਾਨ ਦੁਨੀਆ ਦੇ ਸਭ ਤੋਂ ਸਟਰੋਂਗ ਬਿਜ਼ਨਸ ਫੈਮਿਲੀਜ਼ ਬਣ ਸਕਦੇ ਨੇ।
ਕਮੈਂਟ 'ਚ ਜ਼ਰੂਰ ਦੱਸੋ ਤੁਹਾਨੂੰ ਕਿਹੜਾ ਪੁਆਇੰਟ ਸਭ ਤੋਂ ਵੱਧ ਯੂਜ਼ਫੁਲ ਲੱਗਾ। ਕ੍ਰੌਪ ਰੋਟੇਸ਼ਨ, ਮਸ਼ੀਨਸ ਨੂੰ ਬਿਜ਼ਨਸ ਟੂਲ ਵਾਂਗ ਯੂਜ਼ ਕਰਨਾ, direct selling, farm shop idea, education ਜਾਂ ਅਗਲੀ ਜਨਰੇਸ਼ਨ ਲਈ ਪਲੈਨਿੰਗ। ਜੇ ਵੀਡੀਓ 'ਚੋਂ ਇੱਕ ਵੀ ਗੱਲ ਯੂਜ਼ਫੁਲ ਲੱਗੀ, ਲਾਈਕ ਬਟਨ ਜ਼ਰੂਰ ਦਬਾਇਓ ਜੀ। ਆਪਣੇ ਕਿਸਾਨ ਦੋਸਤਾਂ ਨਾਲ WhatsApp group ਤੇ ਸ਼ੇਅਰ ਕਰੋ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਹੋਰ ਵੀ ਐਸੇ ਇਨਫੋਰਮੇਟਿਵ ਪੰਜਾਬੀ ਟਰੈਵਲ ਵਲੌਗ ਦੇ ਲਈ। ਇਸ ਚੈਨਲ ਦੇ ਪਲੇਲਿਸਟ ਵਿੱਚ ਤੁਸੀਂ ਮੇਰੇ ਹੋਰ ਵੀ ਵਲੌਗ ਦੇਖ ਸਕਦੇ ਹੋ, ਜਿਵੇਂ ਕਿ ਰੀਸੈਂਟਲੀ ਅਪਲੋਡ ਕੀਤਾ ਸੀ ਬੈਂਕ ਆਫ ਇੰਗਲੈਂਡ the vlog, ਜਿੱਥੇ ਭਾਰਤ ਦਾ ਗੋਲਡ ਅੱਜ ਵੀ ਹੈ। UK ਵਿੱਚ ਇੰਡੀਅਨ ਮਹਾਰਾਜੇ ਦਾ ਖੂਹ, ਡਾਕਟਰ ਮਨਮੋਹਨ ਸਿੰਘ ਦਾ ਆਕਸਫੋਰਡ ਯੂਨੀਵਰਸਿਟੀ ਟੂਰ, ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਦੀ ਗਵਾਚੀ ਹਿਸਟਰੀ ਤੇ ਹੋਰ ਬਿਊਟੀਫੁਲ ਟਰੈਵਲ ਵਲੌਗ ਵੀ ਦੇਖ ਸਕਦੇ ਹੋ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤਾਂ ਹੁਣ ਮੈਨੂੰ ਦਿਓ ਜੀ ਇਜਾਜ਼ਤ, ਰੱਬ ਰਾਖਾ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।